ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਹੀ ਆ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ੍ਹ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ, ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜ੍ਹੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ੍ਹ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲਏਗਾ। ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਹੀ ਆ, ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹ ਜਿਹੜਾ ਇਨਸਾਨ ਆ, ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਵੀ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਭਾਈ ਨਰਾਇਣ ਸਿੰਘ ਚੌੜੇ ਨੂੰ ਦੇਣੀ, ਉਹਦੇ ਬਾਰੇ ਕੋਈ ਨਹੀਂ ਸਾਨੂੰ ਗਿਲਾ ਸ਼ਿਕਵਾ, ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ੍ਹ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ੍ਹ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ, ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜ੍ਹੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ੍ਹ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲਏਗਾ।
ਬੋਲੇ ਸੋ ਨਿਹਾਲ।
ਮੈਂ ਇਹ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾਹ ਲੈਣਾ, ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ। ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨਜਿੱਠਣਾ। ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜ੍ਹੇ ਕਰਨ ਲਈ ਅਸੀਂ ਤਰਲੋ ਮੱਛੀ ਹੋਣ ਡੇ ਆ, ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ। ਲੜਾਈ 'ਚ ਪੱਗ ਲੱਥ ਜਾਂਦੀ ਆ, ਹੱਥੋਂ ਪਾਈ ਹੁੰਦਿਆਂ ਲੱਥਦੀ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਹੁਣ ਦੇ ਵਿੱਚ ਫਰਕ ਆ। ਸੋ ਇਹ ਬਰਦਾਸ਼ਤ ਨਹੀਂ ਹੋਏਗਾ। ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ, ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ। ਸਾਂਝ ਦਾ, ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਰੀਅਤ ਦੀ ਏਕਾ ਸੀ, ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ, ਬਣਨਾ ਚਾਹੀਦਾ। ਹਰ ਇੱਕ ਏਕੇ ਦਾ ਹਾਮੀ ਹੈ।
ਪਰ ਉਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਆ ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ, ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ। ਏਕਾ ਕਿਸੇ ਖਾਸ ਸਾਂਝੇ ਪ੍ਰੋਗਰਾਮ ਤੇ ਹੁੰਦਾ, ਮੰਜ਼ਲ ਤੇ ਹੁੰਦਾ। ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ, ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ, ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ, ਔਰ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਹੈ। ਅਸੀਂ ਦਲ ਖਾਲਸਾ ਵੱਲੋਂ ਇੱਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ। ਪਰ ਜਿਹੜੀਆਂ ਧਿਰਾਂ ਇੱਥੇ ਬਾਕੀ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ, ਅਸੀਂ ਖਾਲਿਸਤਾਨ ਲਈ ਸੰਘਰਸ਼ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ, ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ। ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ, ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਿਸਤਾਨ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ, ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੋਣ ਦਿਆ ਜੇ। ਜੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਤੁਰ ਸਕਦੇ, ਤੇ ਘੱਟੋ ਘੱਟ ਘਰਾਂ ਦੇ ਵਿੱਚ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਿਸਤਾਨ ਦੀ ਮੰਜ਼ਿਲ ਤੇ ਜ਼ਰੂਰ ਪਹੁੰਚੀਏ।